ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਦੁਬਾਰਾ ਤੋਂ ਦੂਜੀ ਲੋਅਰ ਦੇ ਟੌਪਿਕ ਤੇ। ਹੁਣੀ ਆਪਾਂ ਦੂਸਰੀ ਲੋਅਰ ਦੀ ਵੀਡੀਓ ਪਾਈ ਸੀ, ਜਿਹੜੀ ਚੀਜ਼ ਉਹ 'ਚ ਕੋਈ ਕਮੀ ਪੇਸ਼ੀ ਰਹਿ ਗਈ ਆਪਾਂ ਇਹ 'ਚ ਦੂਰ ਕਰਾਂਗੇ, ਹਨਾ। ਜੇ ਕਿਸੇ ਭੈਣ ਨੇ ਆਪਦਾ ਪਲਾਜੋ ਕੱਟਣਾ, ਉਹਨੂੰ ਸਮਝ ਨਹੀਂ ਆਉਂਦੀ ਵੀ ਪਲਾਜੋ ਤਾਹਾਂ ਨੂੰ ਚੜ੍ਹਦਾ ਰਹਿੰਦਾ ਜਾਂ ਪੱਟ ਕਿੰਨਾ ਪਾਉਣਾ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਪੱਟ ਲਾਜ਼ਮੀ ਮਿਣਨਾ ਆਪਾਂ, ਭਾਵੇਂ ਉਹ ਕਿੰਨੇ ਗਏ ਤੁਸੀਂ ਹਿੱਪ ਦੇ ਹਿਸਾਬ ਨਾਲ ਰੱਖ ਦਿਓ। ਪੱਟ ਕਈ ਭੈਣਾਂ ਦਾ ਨਾ ਬਹੁਤ ਜ਼ਿਆਦਾ ਮੋਟੇ ਹੁੰਦੇ, ਕਈ ਭੈਣਾਂ ਦੇ ਪਤਲੇ ਹੁੰਦੇ ਹਨਾ, ਤਾਂ ਪੱਟ ਜ਼ਰੂਰ ਮਿਣਿਆ ਕਰੋ ਅਗਲੇ ਦਾ, ਉਹਨੂੰ ਪੂਰਾ ਪੱਟ ਮਿਣੋ, ਫਿਰ ਉਹਨੂੰ ਬਿਠਾ ਕੇ ਦੇਖੋ ਬੈਠਣ ਤੋਂ ਬਾਅਦ ਪੱਟ ਕਿੰਨਾ ਫੁੱਲਦਾ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਪੱਟ ਦਾ ਨਾਪ ਤੇ ਲੱਕ ਦਾ ਨਾਪ ਲਾਜ਼ਮੀ ਲੈਣਾ। ਕਿੰਨਾ ਕੱਪੜਾ ਲੱਗੂਗਾ, ਇਹ ਓਨਾ ਹੀ ਕੱਪੜਾ ਲੱਗੂ ਜਿੰਨਾ ਆਪਣਾ ਸ਼ਰਟ ਤੇ ਲੱਗਦਾ, ਯਾਨੀ ਕਿ ਇੱਕ ਸੱਠ। ਫੀਤਾ ਕਿੰਨਾ ਆਪਣਾ ਡੇਢ ਮੀਟਰ ਦਾ। ਹੁਣ ਆਪਾਂ ਇਸੇ ਥਾਂ ਚੋਂ ਇੱਕ ਸੱਠ ਦਾ ਪੀਸ ਲਾਵਾਂਗੇ, ਜਿਵੇਂ ਪਹਿਲਾਂ ਲਾਇਆ ਸੀ। ਲਓ ਡੇਢ ਮੀਟਰ ਹੋ ਗਿਆ ਇੱਥੇ, ਠੀਕ ਆ। ਤਾਂ ਆਪਣੇ ਕੋਲੇ ਇਹ ਦੋ ਦੋ ਸ਼ਰਟਾਂ ਦੇ ਪੀਸ ਆਉਂਦੇ ਆ। ਆਹ ਲਓ, ਡੇਢ ਇੱਕ ਸੱਠ ਤੋਂ ਥੋੜ੍ਹਾ ਘੱਟ ਹੀ ਲਾ ਲੈਂਦੇ, ਕਿਉਂਕਿ ਆਪਾਂ ਪਹਿਲਾਂ ਲੋਅਰ ਕੱਟੀ ਆ, ਉਹਦੇ ਬਿਲਕੁਲ ਸਹੀ ਆ ਗਿਆ ਸੀ ਕੱਪੜਾ, ਹਨਾ। ਲਓ ਜੀ, ਹੁਣ ਆਪਾਂ ਨੇ ਸ਼ਰਟਾਂ ਵਾਲੇ ਕੱਪੜੇ ਦੀਆਂ ਇਸ ਭਰਾ ਨੇ ਲੋਅਰਾਂ ਬਣਾਈਆਂ। ਪੈ ਤਾਂ ਗਈ ਇਹਨਾਂ ਨੂੰ ਨੌ ਸੌ ਦੇ ਨੇੜੇ ਤੇੜੇ, ਅੱਠ ਨੌ ਸੌ ਦੀ, ਪਰ ਇਹ ਨਹੀਂ ਹੈ ਵੀ ਉਹਦੀ ਝੋਲੀ ਪਾੜ ਜੂ, ਕਿਸੇ ਵੀ ਤਰ੍ਹਾਂ ਦਾ ਲਾਂਭਾ ਆਊਗਾ, ਹਨਾ। ਲਓ ਜੀ, ਇਹ ਬੱਚੇ ਦੀ ਜਿਹੜੀ ਹੈਗੀ ਉਮਰ ਆ ਮੈਨੂੰ ਲਗਭਗ ਸਤਾਰਾਂ ਅਠਾਰਾਂ ਸਾਲ ਹੀ ਆ, ਤੇ ਸਿਹਤ ਦਾ ਥੋੜ੍ਹਾ ਜ਼ਿਆਦਾ ਭਾਰੀ ਆ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਤੋਂ ਇਹਦਾ ਨਾਪ ਦਾ ਜਾਣੂ ਕਰਾ ਦਿਆਂ। ਨਾਪ ਹੈ, ਲੰਬਾਈ ਹੈਗੀ ਉਨਤਾਲੀ ਇੰਚ ਤੇ ਮੂਹਰੀ ਹੈਗੀ ਸਾਢੇ ਸਤਾਰਾਂ, ਪੱਟ ਹੈਗਾ ਇਕੱਤੀ ਇੰਚ ਤੇ ਲੱਕ ਹੈਗਾ ਚਾਲੀ, ਜਿਹਨੂੰ ਤੁਸੀਂ ਕਮਰ ਕਹਿੰਦੇ ਹੋ, ਠੀਕ ਆ। ਕੱਪੜੇ ਨੂੰ ਮੈਂ ਹੁਣ ਆਹ ਲਾ ਲਿਆ ਤੁਹਾਡੇ ਸਾਹਮਣੇ, ਪੁੱਠਾ ਕਰਾਂਗੇ ਆਪਾਂ ਨੂੰ, ਸਿੱਧਾ ਪਾਸਾ ਜਾਣੀ ਕਿ ਅੰਦਰਲੇ ਪਾਸੇ ਕਰ ਲੈਣਾ ਇਸ ਤਰ੍ਹਾਂ, ਠੀਕ ਆ। ਕਿਸੇ ਚੀਜ਼ ਦੀ ਸਮਝ ਨਾ ਆਈ ਦੁਬਾਰੇ ਪੁੱਛ ਲਿਆ ਕਰੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਦਿਆ ਕਰੋ ਬਈ ਆਹ ਚੀਜ਼ ਸਮਝ ਨਹੀਂ ਆਈ, ਦੁਬਾਰੇ ਤੇ ਚਾਨਣਾ ਪਾਓ, ਹਨਾ। ਸਵਾਲ ਜਦ ਤੱਕ ਤੁਸੀਂ ਕਰਦੇ ਨਹੀਂ ਫਿਰ ਮੈਨੂੰ ਉਹ ਚੀਜ਼ ਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਦੀ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਹਨਾ। ਝੋਲੀ ਪਾਉਣ ਦਾ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹਿਸਾਬ ਆਉਂਦਾ ਜਾਂਦਾ, ਜਿਵੇਂ ਜਿਵੇਂ ਆਪਾਂ ਬੰਦੇ ਦਾ ਕੱਦ ਕਾਠ ਵੇਖਦੇ ਹਾਂ, ਕਿਉਂਕਿ ਮਧਰੇ ਬੰਦੇ ਦੀ ਝੋਲੀ ਥੋੜ੍ਹੀ ਛੋਟੀ ਕਰ ਲਿਆ ਕਰੋ, ਭਾਰੇ ਥੋੜ੍ਹੀ ਲੰਬੀ ਕਰ ਲਿਆ ਕਰੋ, ਐਡੀ ਕੋਈ ਗੱਲਬਾਤ ਨਹੀਂ ਹੁੰਦੀ ਝੋਲੀ ਦੀ। ਬਸ ਬਾਹਲੀ ਵੱਡੀ ਝੋਲੀ ਨਾ ਪਾਇਆ ਕਰੋ, ਫਿਰ ਬਾਹਲੀ ਵੱਡੀ ਝੋਲੀ ਵੀ ਜਦੋਂ ਮੋਟਰਸਾਈਕਲ 'ਤੇ ਕੋਈ ਮੁੰਡੇ ਜਵਾਕ ਚੜ੍ਹਦੇ ਆ ਨਾ ਤਾਂ ਵੀ ਝੋਲੀ ਪਾੜ ਜਾਂਦੀ ਆ, ਤੇ ਜਿਵੇਂ ਜਵਾਕ ਛੋਟੇ ਛਾਲਾਂ ਮਾਰਦੇ ਫਿਰ ਵੀ ਝੋਲੀ ਪਾੜ ਜਾਂਦੀ ਜੇ ਵੱਡੀ ਹੋਊਗੀ, ਬਾਹਲੀ ਛੋਟੀ ਵੀ ਝੋਲੀ ਨਾਲ ਜਿਹੀ ਲੱਗੀ ਰਹਿੰਦੀ ਆ। ਚਲੋ ਕੰਨੀ ਆਪਾਂ ਥੋੜ੍ਹੀ ਥੋੜ੍ਹੀ ਕੱਟ ਦਿਆਂਗੇ, ਦੇਖੋ ਤੁਹਾਡੇ ਸਾਹਮਣੇ ਕਿੰਨੀ ਖਿੱਚ ਮਾਰੀ ਹੈ ਨਾ। ਭਾਵੇਂ ਆਪਾਂ ਸਲਵਾਰ ਕੱਟਣੀ ਆ, ਭਾਵੇਂ ਆਪਾਂ ਨੇ ਲੋਅਰ ਕੱਟਣੀ, ਕੰਨੀ ਲਾਉਣੀ ਆ। ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਜੇ ਸਲਵਾਰ ਦੇ ਵਿੱਚ ਫੁੱਲ ਆਪਾਂ ਹਨਾ ਉੱਪਰ ਨੂੰ ਕਰਨੇ ਆ ਜਾਂ ਨਹੀਂ ਕਰਨੇ। ਨੜਿਨਵੇਂ ਪਰਸੈਂਟ ਫੁੱਲ ਭੈਣੋ ਉਹ ਸਲਵਾਰ ਦੇ ਨਾਲ ਉੱਪਰ ਨੀਚੇ ਹੋ ਜਾਂਦੇ ਆ, ਕਿਉਂਕਿ ਕੱਪੜੇ ਦੀ ਕਮੀ ਕਰਕੇ। ਇਕੱਲੇ ਫੱਟਿਆਂ ਦੇ ਫੁੱਲ ਆਪਾਂ ਤਾਂ ਨੂੰ ਕਰ ਸਕਦੇ ਆ, ਕੁੰਦਿਆਂ ਵਾਲੇ ਫੁੱਲ ਨਹੀਂ ਸੈੱਟ ਆਉਂਦੇ ਹੁੰਦੇ ਹਨਾ, ਉਹ ਉੱਪਰ ਨੀਚੇ ਜਾਂਦੇ ਹੀ ਰਹਿੰਦੇ ਆ। ਬਾਕੀ ਆਪਾਂ ਇੱਕ ਵਾਰੀ ਟਰਾਈ ਵੀ ਕਰਕੇ ਦੇਖ ਲਾਂਗੇ। ਕਈ ਭੈਣਾਂ ਦੇ ਕਿਉਂਕਿ ਕਮੈਂਟ ਆਉਂਦੇ ਬਈ ਤੁਸੀਂ ਫੁੱਲਾਂ ਵਾਲੀ ਸਲਵਾਰ ਦੇ ਕਿਵੇਂ ਕਰਦੇ ਹੋ ਫੁੱਲ ਉੱਪਰ ਨੀਚੇ ਹਨਾ, ਤਾਂ ਉਹ ਆਪਣੇ ਇਕੱਲੇ ਫੱਟਿਆਂ ਦੇ ਫੁੱਲ ਅਸੀਂ ਸਹੀ ਕਰ ਦਿੰਦੇ ਹੁੰਦੇ, ਬਾਕੀ ਫੁੱਲ ਉੱਪਰ ਨੀਚੇ ਹੀ ਰਹਿੰਦੇ ਆ। ਆਹ ਲਓ, ਮੈਂ ਪਹਿਲਾਂ ਇਹਦੀ ਕੰਨੀ ਲਾ ਦਿਆਂ। ਜਿਹੜਾ ਆਪਾਂ ਨਾਪ ਕੱਟ ਰਹੇ ਹਾਂ ਉਹਦੀ ਲੰਬਾਈ ਹੈਗੀ ਇਕਤਾਲੀ ਇੰਚ, ਮੂਹਰੀ ਸਾਢੇ ਸਤਾਰਾਂ, ਪੱਟ ਹੈਗਾ ਇਕੱਤੀ ਇੰਚ।
ਤੇ ਲੱਕ ਹੈਗਾ ਚਾਲੀ ਇੰਚ, ਪੱਟ ਇਕੱਤੀ ਖੁੱਲ੍ਹਾ ਹੈਗਾ, ਯਾਨੀ ਕਿ ਇਕੱਤੀ ਦਾ ਹੁੰਦਾ ਸਾਢੇ ਪੰਦਰਾਂ, ਠੀਕ ਆ। ਪੂਰਾ ਪੂਰਾ ਨਹੀਂ, ਇਹ ਨਾਪ ਜਿੰਨਾ ਆਪਾਂ ਨੂੰ ਤਿਆਰ ਚਾਹੀਦਾ ਓਨਾ ਹੈਗਾ। ਪੂਰਾ ਪੂਰਾ ਪੱਟ ਇਹਦਾ ਹੋਊਗਾ ਘੱਟੋ ਘੱਟ ਵੀ ਅਠਾਈ ਉਨੱਤੀ ਇੰਚ। ਆਹ ਲੱਤਾਂ ਪੂਰੀਆਂ ਮੋਟੀਆਂ ਬੱਚੇ ਦੀਆਂ ਹਨਾ, ਤਾਂ ਚਾਰ ਇੰਚ ਘੱਟ ਤੋਂ ਘੱਟ ਖੁੱਲ੍ਹਾ ਰੱਖਿਆ ਕਰੋ। ਬਾਕੀ ਜੇ ਕੋਈ ਕਹਿ ਕੇ ਖੁੱਲ੍ਹਾ ਭੀੜਾ ਕਰਾਉਂਦਾ, ਉਹਨੂੰ ਕਹੇ ਵੀ ਝੋਲੀ ਪਾਟ ਗਈ, ਤੇਰੀ ਜ਼ਿੰਮੇਵਾਰੀ ਹੋਊਗੀ, ਅਸੀਂ ਤਾਂ ਇੰਨਾ ਵੀ ਕਰ ਦਿੰਦੇ ਹਨਾ। ਪੂਰਾ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਅਗਲੇ ਦੇ ਕਹਿਣ ਤੇ ਨਾ ਭੀੜਾ ਕਰਿਆ ਕਰੋ, ਬਾਅਦ 'ਚ ਆਪਾਂ ਨੂੰ ਤੰਗ ਕਰੀ ਜਾਂਦਾ ਵੀ ਸਿਉਣ ਮਾਰਦੇ ਝੋਲੀ ਪਾਟ ਗਈ, ਠੀਕ ਆ। ਚਲੋ ਹੁਣ ਮੈਂ ਇੱਥੇ ਪ੍ਰੈਸ ਮਾਰ ਕੇ ਤਾਂ ਹੀ ਤੁਹਾਨੂੰ ਕਹਿਣਾ, ਭਾਵੇਂ ਲੋਅਰ ਕੱਟੋ ਭਾਵੇਂ ਨੀਕਰ, ਪ੍ਰੈਸ ਜ਼ਰੂਰ ਮਾਰਿਆ ਕਰੋ। ਜੇ ਕਿਸੇ ਭਰਾ ਨੂੰ ਕੋਈ ਨੀਕਰ ਕਸ਼ਹਿਰੇ ਦੀ ਕਾਟ ਨਹੀਂ ਆਉਂਦੀ, ਸੰਗਣ ਦੀ ਲੋੜ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਚੁੱਪ ਕਰਕੇ ਕਮੈਂਟ ਕਰ ਦਿਆ ਕਰੋ ਹਨਾ। ਤਾਂ ਮੇਰੇ ਕੋਲ ਕੱਪੜਾ ਪਿਆ ਹੀ ਹੁੰਦਾ, ਮੈਂ ਨੀਕਰਾਂ ਕੱਟਣੀਆਂ ਹੁੰਦੀਆਂ ਆਪਾਂ, ਮੈਂ ਉਹਦੀ ਵੀਡੀਓ ਪਾ ਦੂੰਗਾ, ਕਿਉਂਕਿ ਹਰ ਇੱਕ ਚੀਜ਼ ਦੀ ਲੋੜ ਆਪਾਂ ਨੂੰ ਘਰੇ। ਹੁਣ ਨੀਕਰ ਸਮਾਉਣ ਆਪਾਂ ਕਿੱਥੇ ਜਾਵਾਂਗੇ ਹਨਾ, ਘਰੇ ਹੀ ਬਿਲਕੁਲ ਸੌਖਾ ਹੈ ਕੰਮ ਆ। ਪੌਣੇ ਮੀਟਰ ਦੇ ਵਿੱਚੋਂ ਨੀਕਰ ਤਕਰੀਬਨ ਬਣ ਜਾਂਦੀ ਆ, ਜਾਂ ਅੱਜ ਕੱਲ੍ਹ ਜੇ ਥੋੜ੍ਹੀ ਲੰਬਾਈ ਜ਼ਿਆਦਾ ਕਰਨੀ ਆ ਤਾਂ ਪੌਣਾ ਮੀਟਰ ਤੋਂ ਵੱਧ ਲੈ ਲਿਆ ਕਰੋ। ਪੌਣਾ ਮੀਟਰ ਮਤਲਬ ਕਿ ਡੇਢ ਮੀਟਰ ਦਾ ਅੱਧਾ ਹਿੱਸਾ ਹੋ ਗਿਆ, ਉਹਨੂੰ ਪੌਣਾ ਮੀਟਰ ਕਹਿੰਦੇ ਆਪਾਂ ਹਨਾ। ਡੇਢ ਮੀਟਰ 'ਚ ਤਕਰੀਬਨ ਦੋ ਨੀਕਰਾਂ ਬਣ ਜਾਂਦੀਆਂ, ਪਰ ਉਹਨਾਂ ਦੀ ਲੰਬਾਈ ਨਾ ਛੋਟੀ ਰਹਿੰਦੀ ਆ। ਆਜੋ ਆਪਾਂ ਟੌਪਿਕ ਨਾ ਹੋਰ ਪਾਸੇ ਜਾ ਰਹੇ ਥੋੜ੍ਹਾ ਜਿਹਾ, ਇੱਧਰ ਹੀ ਆਉਣੇ ਲੋਅਰ ਕੰਨੀ। ਨੀਕਰਾਂ ਤੁਹਾਨੂੰ ਬਾਅਦ 'ਚ ਦੱਸਾਂਗੇ, ਪਹਿਲਾਂ ਲੋਅਰ ਹੀ ਕੱਟਦੇ ਹਾਂ ਆਪਾਂ ਇੱਕ ਵਾਰੀ ਦੁਬਾਰੇ ਫੇਰ। ਜੇ ਕਿਸੇ ਭੈਣ ਨੇ ਆਪਦਾ ਪਲਾਜੋ ਕੱਟਣਾ ਇਹੀ ਸਾਈਜ਼ ਦਾ ਫੁੱਲ ਲਾਸਟਿਕ ਵਾਲਾ, ਤਾਂ ਇਹ ਕਾਟ ਉਹਦੀ ਆ। ਜੇ ਕਿਸੇ ਨੇ ਬੈਕ ਤੇ ਲਾਸਟਿਕ ਪਾਉਣੀ ਆ ਫਿਰ ਉਹਦੀ ਇਹ ਕਾਟ ਨਹੀਂ, ਉਹਦੀ ਕਾਟ ਮੈਂ ਦੂਜੀ ਆ ਹੋਰ ਆ। ਤੁਸੀਂ ਮੈਨੂੰ ਕਮੈਂਟ ਕਰ ਦਿਓ ਬਈ ਅਸੀਂ ਬੈਕ ਤੇ ਲਾਸਟਿਕ ਪਾਉਣ ਵਾਲਾ ਸਿੱਖਣਾ, ਤਾਂ ਮੈਂ ਉਹਦੀ ਵੀ ਕਾਟ ਤੁਹਾਨੂੰ ਦੱਸ ਦੂੰਗਾ। ਆਜੋ ਪਹਿਲਾਂ ਆਪਾਂ ਇਹਦਾ ਕੱਢਦੇ ਹਾਂ ਕਾਣ। ਆਹ ਸਕੇਲ ਨੂੰ ਚੰਗੀ ਤਰ੍ਹਾਂ ਇੱਥੇ ਲਾ ਲੈਣਾ ਦੋਨੇ ਪਾਸੇ, ਠੀਕ ਆ। ਕੈਮਰਾ ਨੇੜੇ ਕਰਕੇ ਦਿਖਾ ਦੇ ਇੱਥੋਂ, ਆਹ ਦੇਖੋ, ਠੀਕ ਆ। ਐਂ ਕੰਨੀ ਦੇ ਨਾਲ ਅਟੈਚ ਹੋਵੇ, ਕਿਤੋਂ ਵੱਧਵਾਂ ਘਟਵਾਂ ਨਹੀਂ। ਆਹ ਲਓ ਹੁਣ ਆਪਾਂ ਇੱਥੋਂ ਲਾਵਾਂਗੇ ਨਿਸ਼ਾਨੀ, ਲਓ ਜੀ, ਠੀਕ ਆ, ਇੱਥੋਂ ਲਾ ਲਿਆ। ਹੁਣ ਜਵਾਕ ਦਾ ਮੂਹਰੇ ਆਹ ਚੀਜ਼ ਜਿਹੜੀ ਡਾਊਨ ਰੱਖਣੀ ਆਪਾਂ, ਢਿੱਡ ਲੌਂਕਦਾ ਗਾ ਅੱਗੇ ਨੂੰ ਇੱਕ ਇੰਚ ਤੱਕ ਇਹਨੂੰ ਚੱਕ ਦੇਣਾ ਮੂੰਹ ਨੂੰ, ਠੀਕ ਆ, ਤਾਂ ਕਿ ਆਹ ਚੀਜ਼ ਸਹੀ ਰਹੇ ਇੱਥੋਂ। ਹੁਣ ਆਪਾਂ ਦੋ ਇੰਚ ਦਾ ਲਾਸਟਿਕ ਦਾ ਨਿਸ਼ਾਨ ਲਾਵਾਂਗੇ, ਜਿਹੜੀ ਲਾਸਟਿਕ ਪਾਉਣੀ ਇੱਥੇ। ਇਹਦੇ ਉੱਪਰ ਵੱਖਰਾ ਕੱਪੜਾ ਨਹੀਂ ਕੋਈ ਵੀ ਲਾਉਣਾ ਆਪਾਂ ਲਾਸਟਿਕ ਪਾਉਣ ਵਾਸਤੇ, ਆਹ ਲਾਸਟਿਕ ਦੇ ਮੁੜੂਗਾ ਇਹ, ਠੀਕ ਆ। ਇੱਥੋਂ ਹੁਣ ਆਪਾਂ ਜੇ ਇਹੀ ਬੈਲਟ ਵਾਲਾ ਪਜਾਮਾ ਤਾਂ ਫਿਰ ਇੱਕ ਇੰਚ ਤਾਂ ਕੱਢਣਾ ਸੀ। ਇਹ ਚੀਜ਼ਾਂ ਯਾਦ ਰੱਖਿਆ ਕਰੋ, ਭੁੱਲਿਆ ਨਾ ਕਰੋ। ਕੱਪੜਾ ਕੱਟਣ ਤੋਂ ਪਹਿਲਾਂ ਇੱਕ ਵਾਰੀ ਵੀਡੀਓ ਦੇਖ ਲਿਆ ਕਰੋ ਆਰਾਮ ਨਾਲ ਟਿਕਾ ਕੇ, ਹਨਾ। ਪਰ ਹੁਣ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ। ਲੰਬਾਈ ਕਿੰਨੀ ਲੋਅਰ ਦੀ? ਉਨਤਾਲੀ ਇੰਚ। ਆਪਾਂ ਲਾ ਲਿਆ ਨਿਸ਼ਾਨ ਉਨਤਾਲੀ ਤੇ, ਦੋ ਇੰਚ ਵੱਧ ਲਾ ਲਿਆ, ਥੱਲੇ ਸਿਉਣੀ ਮਾਰਨੀ ਲੋਅਰ ਦੇ। ਇੱਥੋਂ ਆਪਾਂ ਨੂੰ ਝੋਲੀ ਬਾਰਾਂ ਸਾਢੇ ਬਾਰਾਂ ਚਾਹੀਦੀ, ਆਪਾਂ ਰੱਖਾਂਗੇ ਇਹਨੂੰ ਤੇਰਾਂ ਇੰਚ, ਠੀਕ ਹੈ ਜੀ। ਆਹ ਲਓ ਤੁਹਾਡੀ ਇਹ ਝੋਲੀ ਹੋ ਗਈ ਤੇਰਾਂ ਇੰਚ। ਇੱਥੋਂ ਹੁਣ ਆਪਾਂ ਲਾਵਾਂਗੇ ਇੱਧਰੋਂ ਸਕੇਲ ਕਰਕੇ। ਸਕੇਲ ਦੀ ਜਿਹਦੇ ਭੈਣਾਂ ਕੋਲੇ ਹਜੇ ਤੱਕ ਨਹੀਂ ਲਿਆਂਦਾ ਨਾ, ਜ਼ਰੂਰ ਲੈ ਕੇ ਆਓ, ਬਿੰਦੇ ਝੱਟੇ ਲੋੜ ਪੈਂਦੀ, ਤੁਹਾਡੇ ਸਾਹਮਣੇ ਹੀ ਹੈ ਨਾ। ਇੱਕ ਵੀ ਚੀਜ਼ ਇਹੋ ਜਿਹੀ ਨਹੀਂ ਜਿਹੜੀ ਸਕੇਲ ਤੋਂ ਬਿਨਾਂ ਕੱਟੀ ਜਾਂਦੀ ਹੈ। ਪਰ ਹੁਣ ਆਪਾਂ ਇੱਧਰੋਂ ਲਾਵਾਂਗੇ ਨਿਸ਼ਾਨ ਇਸੇ ਤਰ੍ਹਾਂ ਹੀ। ਕਿਸੇ ਭੈਣ ਨੂੰ ਜਾਂ ਭਰਾ ਨੂੰ ਮੇਰੀ ਸਮਝ ਨਹੀਂ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਇੱਧਰੋਂ ਮੈਂ ਲਾ ਲਿਆ ਸਕੇਲ ਇਸ ਤਰ੍ਹਾਂ, ਠੀਕ ਹੈ, ਫੇਰ ਹੀ ਕਰਿਓ ਕਮੈਂਟ, ਪਹਿਲਾਂ ਦੇਖ ਲਓ ਧਿਆਨ ਨਾਲ। ਇਹ ਹੁਣ ਆਪਾਂ ਲਾਵਾਂਗੇ ਇੱਥੋਂ, ਠੀਕ ਆ ਜੀ, ਹੋ ਗਏ ਦੋਨੇ ਨਿਸ਼ਾਨ। ਹੁਣ ਆਪਾਂ ਇੱਥੋਂ ਥੋੜ੍ਹਾ ਜਿਹਾ ਛੱਡਣਾ, ਥੋੜ੍ਹੀ ਕਿਰਸ ਨਾਲ ਵਰਤਣਾ ਆਪਣੇ ਕੱਪੜਾ, ਪੂਰਾ ਪੂਰੀ ਕੱਪੜਾ ਆਪਣੇ ਕੋਲ। ਹੁਣ ਪੱਟ ਹੈਗਾ ਇਕੱਤੀ, ਇਕੱਤੀ ਦਾ ਅੱਧ ਹੋ ਗਿਆ ਸਾਢੇ ਪੰਦਰਾਂ, ਠੀਕ ਆ। ਤਾਂ ਆਪਾਂ ਇੱਥੋਂ ਲਾਵਾਂਗੇ ਪੰਦਰਾਂ ਤੇ ਬੈਕ ਵਧਾਵਾਂਗੇ ਇਹਦੀ ਤਿੰਨ ਸਾਢੇ ਤਿੰਨ ਇੰਚ, ਠੀਕ ਆ, ਤਾਂ ਕਿ ਝੋਲੀ ਸਹੀ ਰਵੇ। ਇੱਥੋਂ ਦੋ ਤੋਂ ਇੱਕ ਸੂਤ ਘੱਟ। ਕਿੰਨਾ ਹੋ ਗਿਆ? ਤੇਰਾਂ ਪੁਆਇੰਟ ਇੱਕ, ਤੇਰਾਂ ਪੁਆਇੰਟ ਇੱਕ, ਠੀਕ ਆ। ਇੱਥੋਂ ਵੀ ਆਪਾਂ ਹੁਣ ਲਾਵਾਂਗੇ ਤੇਰਾਂ, ਤੇਰਾਂ ਦਾ ਅੱਧ ਕਿੰਨਾ ਹੋ ਗਿਆ? ਸਾਢੇ ਛੇ। ਇੱਥੋਂ ਹੈਗਾ ਇਹ ਸਾਢੇ ਸਤਾਰਾਂ ਮੂਹਰੀ ਆ, ਆਹ ਲਓ ਸਾਢੇ ਸਤਾਰਾਂ ਮੂਹਰੀ, ਇੱਥੋਂ ਆਪਾਂ ਪੂਰੀ ਪੂਰੀ ਲਾ ਲੈਣੀ ਆ ਸਾਢੇ ਸਤਾਰਾਂ, ਠੀਕ ਆ। ਲਓ ਹੁਣ ਆਪਾਂ ਪਹਿਲਾਂ ਆਹ ਨਿਸ਼ਾਨ ਚੱਕਾਂਗੇ। ਆਹ ਫੱਟੀ ਨਾਲ ਤੁਸੀਂ ਆਹ ਨਿਸ਼ਾਨ ਨੂੰ ਚੱਕ ਸਕਦੇ ਹੋ, ਬਿਲਕੁਲ ਸਿੱਧੇ ਹੀ ਲਾਉਣਾ ਹੁੰਦਾ, ਕਨਫਿਊਜ਼ ਨਾ ਹੋਇਆ ਕਰੋ ਵੀ ਕਈ ਵਾਰੀ ਉਹ ਫੱਟੀ ਨਾਲ ਤੁਸੀਂ ਉਲਝੇ ਰਹੋ। ਆਹ ਆਪਾਂ ਮੇਨ ਕੀ ਆ, ਨਿਸ਼ਾਨ ਨੂੰ ਸਿੱਧਾ ਲਾਉਣਾ ਇੱਥੋਂ ਐਂ, ਠੀਕ ਆ। ਇੱਥੋਂ ਗੋਲਾਈ ਜਿਹੜੀ ਅੰਦਰ ਨੂੰ ਨਹੀਂ ਬਾਹਰ ਨੂੰ ਨਹੀਂ, ਬਾਹਰ ਨੂੰ ਖੜਮੀ ਰੱਖਿਆ ਕਰੋ ਇਹ ਇਸ ਤਰ੍ਹਾਂ, ਠੀਕ ਆ ਜੀ। ਹੁਣ ਲਾਵਾਂਗੇ ਆਪਾਂ ਆਹ ਨਿਸ਼ਾਨ। ਇੱਥੋਂ ਜਦੋਂ ਤੁਸੀਂ ਫੱਟੀ ਧਰਨੀ ਹੈ, ਕੈਮਰਾ ਨੇੜੇ ਕਰਕੇ ਦਿਖਾਓ, ਹਾਂ ਐਂ, ਠੀਕ ਆ। ਤੁਹਾਡੇ ਕੰਨ ਨੂੰ ਆਊਗੀ ਥੋੜ੍ਹੀ ਅੱਧਾ ਸੂਤ ਜਾਂ ਸੂਤ ਕਹਿ ਲਓ। ਇੱਥੋਂ ਆਪਾਂ ਹੁਣ ਪੂਰੀ ਫੱਟੀ ਨਹੀਂ ਲਾਉਣੀ, ਇੱਥੇ ਜਾ ਕੇ ਰੋਕਣਾ, ਫਿਰ ਫੱਟੀ ਨੂੰ ਤਾਹਾਂ ਨੂੰ ਤੋਰੋ, ਇਹ ਆ ਲਓ, ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਫੱਟੀ ਦਾ ਪਾਸਾ ਮੈਂ ਘੁਮਾ ਲਿਆ। ਹੁਣ ਆਹ ਬਾਹਰਲਾ ਨਿਸ਼ਾਨ ਲਾ ਦਿਓ ਇੱਥੋਂ, ਇੱਦੂ ਆਹ, ਠੀਕ ਆ। ਇੱਥੇ ਆ ਕੇ ਤੁਸੀਂ ਇਹਨੂੰ ਖਤਮ ਕਰਨਾ ਸ਼ੁਰੂ ਕਰ ਦਿਆ ਕਰੋ ਇਸ ਨਿਸ਼ਾਨ, ਠੀਕ ਆ। ਜੇ ਕਿਸੇ ਭੈਣ ਦੇ ਇੱਥੇ ਜ਼ਿਆਦਾ ਝੋਂਗ ਜਿਹਾ ਪੈਂਦਾ ਨਾ, ਆਹ ਚੀਜ਼ ਨੂੰ ਇੱਥੇ ਤੁਸੀਂ ਖਤਮ ਹੀ ਕਰ ਦਿਆ ਕਰੋ ਐਂ, ਠੀਕ ਹੈ। ਹੁਣ ਮੈਂ ਇਹਦੀ ਝੋਲੀ ਚੈੱਕ ਕਰੂ ਵੀ ਕਿੰਨੀ ਬਣ ਰਹੀ ਆ, ਫਿਰ ਉਸ ਤੋਂ ਬਾਅਦ ਆਪਾਂ ਚੱਕਾਂਗੇ ਕੈਂਚੀ। ਇਹ ਆਹ ਲਓ, ਸਾਢੇ ਚੌਦਾਂ, ਪੌਣੇ ਪੰਦਰਾਂ, ਸਾਢੇ ਬਾਰਾਂ ਕੁ ਝੋਲੀ ਬਸ ਇਹਨੂੰ ਬਹੁਤ ਆ, ਪੌਣੇ ਤੇਰਾਂ ਵੀ ਚੱਲ ਜੂਗਾ, ਕੱਦ ਕਾਠ ਪੂਰਾ ਜਵਾਕ ਦਾ, ਹੈ ਨਾ। ਲਓ ਹੁਣ ਆਪਾਂ ਇਹਨੂੰ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਲਓ ਜੀ, ਕੈਂਚੀ ਵਗੈਰਾ ਪੂਰੀ ਸ਼ੌਂਕ ਦੇ ਨਾਲ ਲਿਆ ਕੇ ਉਹਨੂੰ ਲਵਾ ਕੇ ਰੱਖਿਆ ਕਰੋ, ਕਿਉਂਕਿ ਸਮਾਨ ਜ਼ਰੂਰੀ ਆਪਣਾ ਵਧੀਆ ਹੋਣਾ ਲਾਜ਼ਮੀ ਆ, ਹੈ ਨਾ। ਜੇ ਕੱਪੜੇ ਦੇ ਵਿੱਚ ਟਾਕੀ ਪਾਈ ਗਈ ਕੈਂਚੀ, ਫਿਰ ਵੀ ਲੱਜਤ ਨਹੀਂ ਆਉਂਦੀ ਕੱਪੜਾ ਕੱਟਣ ਦੀ, ਹੈ ਨਾ। ਤਾਂ ਕਰਕੇ ਮੈਂ ਕਹਿਣਾ ਉਹਨੂੰ ਜੇ ਹੱਥ ਚੱਲਦਾ ਤਾਂ ਕੈਂਚੀਆਂ ਦੋ ਰੱਖੋ, ਕਿਉਂਕਿ ਕਈ ਵਾਰੀ ਮੋਤੀ ਸੀਪੀ ਵਾਲਾ ਸੂਟ ਆ ਜਾਂਦਾ ਆਪਣਾ, ਤਾਂ ਕੈਂਚੀ ਉਹਦੇ ਖਰਾਬ ਹੋ ਜਾਂਦੀ ਹੈ। ਮੇਰੇ ਆਪਣੇ ਕੋਲੇ ਤਿੰਨ ਚਾਰ ਕੈਂਚੀਆਂ ਰੱਖੀਆਂ ਹੋਈਆਂ। ਕਈ ਵਾਰੀ ਆਹ ਕੱਪੜਾ ਹੁਣ ਆਹ ਲਪਰ ਲਪਰ ਲਾਈ ਜਾਂਦੀ, ਇਹੀ ਕਈ ਵਾਰੀ ਕੱਪੜਾ ਘੱਟ ਪਾਉਣ ਲੱਗ ਜਾਂਦੀ ਕੱਪੜੇ ਦੇ ਹਿਸਾਬ ਨਾਲ। ਜਿਵੇਂ ਤੁਹਾਨੂੰ ਦੱਸਿਆ ਨਾ, ਮਸ਼ੀਨ ਪਤਲੇ ਕੱਪੜੇ 'ਤੇ ਹੋਰੂ ਚੱਲਦੀ ਆ ਤਾਂ ਮੋਟੇ ਕੱਪੜੇ 'ਤੇ ਹੋਰੂ। ਕਈ ਭੈਣਾਂ ਹੁਣ ਮੈਨੂੰ ਕਮੈਂਟ ਕਰਦੀਆਂ, ਬਾਈ ਤੁਸੀਂ ਤਾਂ ਕਹਿੰਦੇ ਸੀ ਅੰਬਰੇਲਾ ਮਸ਼ੀਨ ਬਹੁਤ ਵਧੀਆ, ਸਾਨੂੰ ਤਾਂ ਚੱਲੀ ਨਹੀਂ, ਹੈ ਨਾ। ਉਹੀ ਚੀਜ਼ ਹੁੰਦੀ ਭੈਣੋ, ਕੱਪੜੇ ਕੱਪੜੇ ਦਾ ਵੀ ਹਿਸਾਬ ਹੁੰਦਾ, ਤੁਹਾਨੂੰ ਸੈੱਟ ਵੀ ਕਰਨੀ ਆਉਣੀ ਚਾਹੀਦੀ। ਇਕੱਲਾ ਇਹ ਨਹੀਂ ਹੈ ਵੀ ਨਿਰਾ ਆਪਣਾ ਮਸ਼ੀਨ ਦਾ ਤੁਸੀਂ ਉਹ ਕਰ ਰਹੇ ਹੋ।
ਆਪਾਂ ਨੂੰ ਉਸ ਚੀਜ਼ ਬਾਰੇ ਨੌਲੇਜ ਹੋਣੀ ਲਾਜ਼ਮੀ ਆ ਵੀ ਕਿਹੜੇ ਕੱਪੜੇ ਦੇ ਕਿੱਥੇ ਸੈੱਟ ਹੋਊਗੀ ਮਸ਼ੀਨ ਬਖਾ, ਹਨਾ। ਤੁਸੀਂ ਇੱਕ ਵਾਰੀ ਕਹਿ ਤਾ ਵੀ ਮਸ਼ੀਨ ਨਹੀਂ ਵਧੀਆ ਉਹ ਅੰਬਰੇਲਾ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਮਸ਼ੀਨ ਨੂੰ ਚਲਾਉਣਾ ਆਉਣਾ ਚਾਹੀਦਾ ਆਪਾਂ ਨੂੰ। ਉਹੀ ਮਸ਼ੀਨ ਪਾਣੀ ਵਾਂਗੂ ਚੱਲੂਗੀ ਵਧੀਆ ਕਾਰੀਗਰ ਕੋਲੇ, ਉਹੀ ਤੁਹਾਨੂੰ ਮਸ਼ੀਨ ਜਦੋਂ ਫੜਾ ਤੁਸੀਂ ਕਹਿੰਦੇ ਵੀ ਸਾਡੇ ਤੋਂ ਚੱਲੀ ਨਹੀਂ, ਸਹੀ ਨਹੀਂ, ਸੈੱਟ ਨਹੀਂ ਬੈਠਦੀ, ਹੈ ਨਾ। ਤਾਂ ਆਪਾਂ ਪਹਿਲਾਂ ਉਹ ਚੀਜ਼ ਦਾ ਨੌਲੇਜ ਲੈਣੀ ਪੂਰੀ ਵੀ ਕਿੱਥੋਂ ਬਖਾ ਇਹਦਾ ਸੈੱਟ ਹੁੰਦਾ, ਉੱਤੇ ਕੁੰਡੀ ਆਵੇ ਤਾਂ ਕਿੱਥੋਂ ਸੈੱਟ ਕਰਨਾ, ਥੱਲੇ ਕੁੰਡੀ ਆਵੇ ਤਾਂ ਕਿੱਥੋਂ ਸੈੱਟ ਕਰਨਾ, ਸਪਰਿੰਗ ਦੀ ਤਾੜ ਆਪਾਂ ਨੇ ਕਿੰਨੀ ਰੱਖਣੀ ਹੈ। ਇਹ ਚੀਜ਼ਾਂ ਲਾਜ਼ਮੀ ਹੁੰਦੀਆਂ। ਇਕੱਲਾ ਇਹ ਨਹੀਂ ਹੈ ਵੀ ਆਪਾਂ ਸਿਉਣਾ ਮਾਰ ਲਈਆਂ ਤੇ ਬਸ ਕੰਮ ਹੋ ਗਿਆ, ਹਨਾ। ਸਾਰੀ ਚੀਜ਼ ਦੀ ਨੌਲੇਜ ਲਿਆ ਕਰੋ, ਥੋੜ੍ਹਾ ਟਾਈਮ ਨੂੰ ਇਨਵੈਸਟ ਕਰਨਾ ਹੀ ਪੈਂਦਾ, ਹਨਾ। ਲਓ ਹੁਣ ਆਪਾਂ ਛੋਟੇ ਪੱਲੇ ਕੱਟੇ ਗਏ ਸੀ, ਹੁਣ ਆਪਾਂ ਵੱਡੇ ਪੱਲੇ ਦੇ ਉੱਤੇ ਰੱਖ ਕੇ ਦੇਖਾਂਗੇ ਇਸ ਤਰ੍ਹਾਂ, ਠੀਕ ਆ। ਆਹ ਚੀਜ਼ ਨੂੰ ਆਪਾਂ ਇੱਥੋਂ ਰੱਖ ਲਾਂਗੇ। ਆਹ ਟੱਕ ਦਾ ਧਿਆਨ ਰੱਖਣਾ, ਇੱਧਰੋਂ ਇਹਦੇ ਉੱਪਰੋਂ ਧਿਆਨ ਰੱਖਣਾ। ਆਪਾਂ ਇਹਨੂੰ ਡੇਢ ਪੌਣੇ ਦੋ ਇੰਚ ਬੈਕ ਵੀ ਚੱਕਣੀ ਆ ਇੱਥੋਂ, ਠੀਕ ਆ। ਲਓ ਜੀ, ਤਿੰਨ ਇੰਚ ਆਪਾਂ ਬੈਕ ਪੱਟ ਤੋਂ ਵੱਧ ਪਾਵਾਂਗੇ ਇਹਨੂੰ ਤਾਂ ਕਿ ਬੈਕ ਵਧੀਆ ਚੱਕੀ ਜਾਵੇ। ਬਸ ਇੱਥੋਂ ਮਿਲ ਲੈਂਦੇ ਆਪਾਂ ਕਿੰਨਾ ਆ ਰਿਹਾ ਆਪਣਾ, ਬਿਲਕੁਲ ਸਹੀ ਆ ਰਿਹਾ, ਤਿੰਨ ਤੋਂ ਵੱਧ ਹੀ ਸਵਾ ਤਿੰਨ। ਆਹ ਜਿਹੜਾ ਲਾਉਣਾ ਆਪਾਂ ਨੇ ਦੋ ਤੇ ਲਾਉਣਾ ਨਿਸ਼ਾਨ, ਇੱਥੋਂ ਵੀ ਦੋ ਤੇ, ਇੱਥੋਂ ਦੋ ਸਵਾ ਦੋ ਤੇ। ਜਿਹੜੀ ਬੈਕ ਆਪਾਂ ਪਹਿਲਾਂ ਵਾਲੀ ਲੋਅਰ ਦੀ ਚੱਕੀ ਸੇਮ ਹੀ ਉਹੀ ਨਾਪ ਆ, ਉਸੇ ਬੱਚੇ ਦੀ ਲੋਅਰ ਆ, ਹਨਾ। ਇੱਧਰੋਂ ਲਾਵਾਂਗੇ ਡੇਢ ਇੰਚ। ਕਿਸੇ ਚੀਜ਼ ਨਹੀਂ ਸਮਝ ਆਉਂਦੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਪੁੱਛਿਆ ਕਰੋ ਬਈ ਆਹ ਚੀਜ਼ ਦਾ ਸਾਥੋਂ ਠੀਕ ਨਹੀਂ ਹੋ ਰਹੀ, ਹੈ ਨਾ। ਹੁਣ ਆਪਾਂ ਜਿਹੜਾ ਆਹ ਨਿਸ਼ਾਨ ਲਾਉਣਾ, ਇਹ ਵੀ ਮੈਂ ਤੁਹਾਨੂੰ ਕਹਿਣਾ ਸਿੱਧਾ ਨਹੀਂ ਲਾਉਣਾ, ਇੱਥੋਂ ਤਿਰਛਾ ਕਰਨਾ ਥੱਲੇ ਨੂੰ, ਠੀਕ ਆ। ਦਿਸ ਰਿਹਾ ਨਾ ਕੈਮਰੇ 'ਚ, ਇੱਧਰ ਨੂੰ ਆ ਰਿਹਾ ਐਂ, ਨਾ ਕਿ ਤਾਂਹ ਨੂੰ ਜਾ ਰਿਹਾ। ਇਹ ਚੀਜ਼ ਦਾ ਧਿਆਨ ਰੱਖਣਾ। ਲੋਅਰ ਜਾਂ ਪਲਾਜੋ ਕੱਟਣ ਤੋਂ ਭੈਣ ਪਹਿਲਾਂ ਭੈਣੋ ਇੱਕ ਵਾਰੀ ਵੀਡੀਓ ਦੇਖ ਲਿਆ ਕਰੋ ਆਰਾਮਦਾਰੀ ਨਾਲ, ਕਾਹਲ ਨਾ ਕਰਿਆ ਕਰੋ, ਹਨਾ। ਕਾਹਲਾਂ ਮੂਹਰੇ ਟੋਏ ਹੁੰਦੇ ਆ, ਸਹਿਜੇ ਸਹਿਜੇ ਕੰਮ ਨੂੰ ਕਰਿਆ ਕਰੋ ਆਰਾਮ ਨਾਲ। ਫਿਰ ਬਾਅਦ ਦੇ ਵਿੱਚ ਦੇੜਾ ਦੜਾਈ ਔਖਾ ਹੋ ਜਾਂਦਾ ਕੰਮ, ਹਨਾ। ਪਹਿਲੀ ਦੋ ਮਿੰਟ ਵੱਧ ਲਾ ਕੇ ਵੀਡੀਓ ਦੇਖ ਕੇ ਆਰਾਮਦਾਰੀ ਨਾਲ ਇੱਥੋਂ ਲੜ ਦੇਖਣਾ ਆਪਾਂ, ਕਈ ਵਾਰੀ ਘੱਟ ਜਾਂਦਾ, ਹਨਾ, ਸਹੀ ਆ। ਹੁਣ ਆਪਾਂ ਇੱਥੋਂ ਲਾਵਾਂਗੇ ਫੱਟੀ ਨੂੰ ਇਸ ਤਰ੍ਹਾਂ, ਠੀਕ ਆ। ਪੱਟ ਵੀ ਨਹੀਂ ਘਟਣ ਦੇਣਾ ਆਪਾਂ ਨੇ। ਆ ਲਓ, ਇੱਥੋਂ ਐ ਫੱਟੀ ਨੂੰ ਤੋੜ ਲਿਆ ਕਰੋ ਵੀ ਜਿਹਦੀ ਸ਼ੇਪ ਬਣਨੀ ਚਾਹੀਦੀ ਬਿਲਕੁਲ ਸਹੀ ਐ। ਜਦੋਂ ਤੁਹਾਡੀ ਬਣ ਜਾਂਦਾ, ਇਹਨੂੰ ਇੰਨੀ ਕੁ ਜ਼ੋਰ ਦੀ ਪ੍ਰੈਸ ਮਾਰਿਆ ਕਰੋ, ਜਿਹੜਾ ਵਿੰਗ ਜਾਂ ਐਂ ਆ ਨਾ ਕੁੱਬ ਜਾਂ ਤੁਹਾਡੇ ਕੰਨੀ ਨੂੰ, ਇਹ ਪ੍ਰੈਸ ਮਾਰ ਕੇ ਬਿਲਕੁਲ ਸਿੱਧਾ ਹੋ ਜੇ। ਇਹ ਚੀਜ਼ ਜ਼ਰੂਰੀ ਹੁੰਦੀ ਹੈ। ਇਹ ਇੱਕ ਕਾਰਨ ਨਾਲ ਅੰਦਰ ਪਜਾਮਾ ਚੜ੍ਹਨ ਦਾ ਭੈਣਾਂ ਦਾ, ਹਨਾ, ਜਾਂ ਕਿਸੇ ਭਰਾ ਦਾ ਪਜਾਮਾ ਅੰਦਰ ਨੂੰ ਚੜ੍ਹਦਾ। ਟੇਲਰ ਮਾਸਟਰ ਮੇਰੀ ਵੀਡੀਓ ਦੇਖ ਰਿਹਾ, ਜਦੋਂ ਆਪਾਂ ਆਹ ਸਿਉਣ ਨੂੰ ਨਰਮਾਉਂਦੇ, ਇਹਨੂੰ ਨਰਮਾਉਣਾ ਕਹਿੰਦੇ ਆ, ਵੀ ਜ਼ੋਰ ਨਾਲ ਪ੍ਰੈਸ ਮਾਰ ਕੇ ਉਹਨੂੰ ਖਿੱਚ ਦੇਣਾ ਪੂਰਾ ਸਿਉਣ ਨੂੰ, ਉਹਨੂੰ ਕਹਿੰਦੇ ਨਰਮਾਉਣਾ, ਵੀ ਚੰਗੀ ਤਰ੍ਹਾਂ ਨਰਮਾਉਣਾ ਕੱਪੜਾ, ਹਨਾ। ਚਲੋ ਹੁਣ ਆਪਾਂ ਇਹਨੂੰ ਕੋਈ ਸਾਈਡ ਤੇ ਪੀਸ ਲਾ ਲਿਆ, ਆਪਣੇ ਕੋਲ ਇੱਕ ਆਹ ਪੀਸ ਬਚ ਗਿਆ ਜੇਬਾਂ ਵਾਸਤੇ, ਇੱਕ ਕੱਪੜਾ ਆਪਣਾ ਉੱਧਰੋਂ ਪੀਸ ਬਚ ਜੂ, ਵਾਧੂ ਕੱਪੜਾ ਹੈਗਾ। ਇਸ ਤਰ੍ਹਾਂ ਦਾ ਜੇ ਕੋਈ ਜਵਾਕ ਤੁਹਾਡੇ ਕੋਲ ਭਾਰੀ ਹੈਗਾ ਘਰੇ, ਉਹਦੇ ਮਿੰਨੀ ਪਾ ਦਿਆ ਕਰੋ ਚੁੱਪ ਕਰਕੇ, ਮਾਰੀ ਜਾਂ ਛਾਲ ਉਹਨੂੰ ਕਿ ਹੁਣ ਨਹੀਂ ਝੋਲੀ ਪਾੜਦੀ ਬਸ, ਹਨਾ। ਕਈ ਵਾਰੀ ਜਵਾਕ ਸ਼ਰਾਰਤੀ ਹੁੰਦੇ, ਜਾਣ ਬੁੱਝ ਕੇ ਝੋਲੀ ਪਾੜ ਲਿਆਉਂਦੇ। ਆਹ ਲਓ, ਇੱਥੋਂ ਆਪਾਂ ਹੁਣ ਪੂਰੀ ਸ਼ੇਪ ਦੇਣੀ ਇਹਦੀ ਐ, ਠੀਕ ਆ। ਕੁੰਡੇ ਨੂੰ ਕੱਟ ਦੇਣਾ ਇੱਥੋਂ। ਲਓ, ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਫਿਰ ਵੀ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਕੇ ਭੇਜ ਦਿਆ ਕਰੋ। ਜਿਹਨੂੰ ਨਹੀਂ ਲਿਖਣਾ ਆਉਂਦਾ ਉਹ ਭਾਵੇਂ ਮੈਨੂੰ WhatsApp 'ਤੇ ਭੇਜ ਦਿਆ ਕਰੋ, ਹੈ ਨਾ। ਲਓ ਜੀ, ਹੁਣ ਆਪਾਂ ਇੱਥੋਂ ਵੱਡੇ ਪੱਲਿਆਂ ਨੂੰ ਦੋ ਸੂਤ ਡਾਊਨ ਰੱਖਣਾ, ਇਹ ਚੀਜ਼ ਦਾ ਧਿਆਨ ਰੱਖਣਾ, ਇਹ ਠੀਕ ਆ। ਇੱਥੋਂ ਕੈਂਚੀ ਪਾਵਾਂਗੇ ਆਪਾਂ ਮਾੜੀ ਮਾੜੀ ਇਸ ਤਰ੍ਹਾਂ ਪੂਰਾ, ਯਾਨੀ ਕਿ ਸ਼ੌਂਕ ਨਾਲ ਕੱਪੜੇ ਨੂੰ ਕੱਟਿਆ ਕਰੋ, ਫਿਰ ਤੁਹਾਨੂੰ ਲੋੜ ਨਹੀਂ ਪੈਂਦੀ ਕੋਈ ਉਧੇੜਾ ਧੜਾਈ ਕਰਨ ਦੀ ਕਿਸੇ ਭੈਣ ਨੂੰ। ਲਾਂਭਾ ਆਉਣ ਦੀ ਗੁੰਜਾਇਸ਼ ਪਹਿਲਾਂ ਹੀ ਖਤਮ ਕਰ ਦਿਆ ਕਰੋ, ਹਨਾ। ਲਓ ਜੀ, ਠੀਕ ਆ, ਬਿਲਕੁਲ ਸਹੀ ਹੈ ਨਾ। ਆ ਵੀ ਆਪਣੇ ਕੋਲ ਜੇਬਾਂ ਦਾ ਕੱਪੜਾ ਪਿਆ, ਆ ਵੀ ਪੀਸ ਪਿਆ, ਜੇ ਤੁਸੀਂ ਮਿੰਨੀ ਪਾਉਣੀ ਹੈ ਤਾਂ ਆ ਵੀ ਪੀਸ ਪਿਆ। ਜੇ ਕਿਸੇ ਭੈਣ ਨੇ ਮਿੰਨੀ ਦੀ ਵੀਡੀਓ ਦੇਖਣੀ ਹੈ ਕੱਲ੍ਹ ਨੂੰ ਦਸ ਵਜੇ ਤੋਂ ਪਹਿਲਾਂ ਪਹਿਲਾਂ ਮੈਨੂੰ ਲਿਖ ਕੇ ਭੇਜ ਦਿਓ, ਬਈ ਸਾਡੇ ਜਵਾਕ ਦੀ ਝੋਲੀ ਬਾਹਲੀ ਪਾੜਦੀ ਆ ਜਾਂ ਮੇਰੇ ਅੰਕਲ ਦੀ ਝੋਲੀ ਪਾੜਦੀ ਆ, ਉਹਦੇ ਵਿੱਚ ਮੈਂ ਮਿੰਨੀ ਤੁਹਾਨੂੰ ਪਾ ਕੇ ਦਿਖਾ ਦੂੰਗਾ ਇਸੇ ਲੋਅਰ ਦੇ ਵਿੱਚ ਹੀ ਵੀ ਝੋਲੀ ਪੱਟ ਨੂੰ ਹਟ ਜਾਊਗੀ। ਅੱਜ ਵਾਲੀ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ, ਚੈਨਲ ਨੂੰ ਅੱਗੇ ਅੱਗੇ ਸ਼ੇਅਰ ਕਰਿਆ ਕਰੋ, ਭੈਣਾਂ ਕੋ ਅੱਗੇ ਫੇਸਬੁੱਕ 'ਤੇ ਸ਼ੇਅਰ ਕਰ ਦਿਆ ਕਰੋ YouTube ਤੋਂ ਚੱਕ ਕੇ। ਜਿਹੜੀਆਂ ਭੈਣਾਂ ਕੋਲੇ ਆਪਣੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਉਹ ਮੇਰੇ ਤੋਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਬਈ ਸਾਨੂੰ ਦੂਸਰੇ ਚੈਨਲ ਦਾ ਲਿੰਕ ਦਿਓ, ਜਾਂ YouTube ਵਾਲੇ 'ਚ ਵੀ ਲਿਖ ਦਿਆ ਕਰੋ ਕਮੈਂਟ ਬਾਕਸ ਦੇ ਵਿੱਚ, ਮੈਂ ਉੱਥੇ ਹੀ ਪੜ੍ਹ ਲੈਂਦਾ ਹੁੰਦਾ। ਕਮੈਂਟ ਮੈਂ ਤੁਹਾਡੇ ਇਕੱਲੀ ਇਕੱਲੀ ਭੈਣ ਦੇ ਪੜ੍ਹਦਾ, ਭਾਵੇਂ ਮਹੀਨਾ ਪਹਿਲਾਂ ਤੁਸੀਂ ਕੀਤਾ ਹੋਊਗਾ, ਜਿਹੜੀਆਂ ਭੈਣਾਂ ਨੇ ਨੋਟ ਕੀਤਾ ਮੈਂ ਉਹਦਾ ਜਵਾਬ ਦਿੰਨਾ ਹੀ ਦਿੰਨਾ, ਹਨਾ, ਕਿਉਂਕਿ ਆਪਾਂ ਇੱਕ ਪਰਿਵਾਰ ਵਾਂਗੂ ਆ। ਇਹ ਜਿਹੜਾ ਆਪਾਂ ਨੇ ਚਲਾਇਆ ਹਨਾ, ਤਾਂ ਮੈਂ ਬਹੁਤ ਸੋਚ ਸਮਝ ਕੇ ਚਲਾਇਆ ਵੀ ਹਰ ਇੱਕ ਭੈਣ ਨੂੰ ਸਿੱਖ ਸਕੇ ਘਰੇ ਬੈਠ ਕੇ, ਬਿਲਕੁਲ ਫ੍ਰੀ ਆ, ਨਾ ਕੋਈ ਕਟਾਈ ਦਾ ਸਿਖਾਉਣ ਦਾ ਪੈਸਾ, ਨਾ ਹੀ ਕੋਈ ਸਿਲਾਈ ਸਿਖਾਉਣ ਦਾ ਪੈਸਾ। ਬਸ ਤੁਸੀਂ ਥੋੜ੍ਹਾ ਟਾਈਮ ਨੂੰ ਇਨਵੈਸਟ ਜ਼ਰੂਰ ਕਰਨਾ ਹੁੰਦਾ ਨਾ, ਵੀ ਘੰਟਾ ਘੜੀ ਆਪਾਂ ਸਾਰੇ ਦਿਨ ਦੇ ਵਿੱਚੋਂ ਇੱਕ ਘੰਟਾ ਭੈਣ ਬਣ ਕੇ ਜ਼ਰੂਰ ਕੱਢਿਆ ਕਰੋ। ਜੇ ਕਿਸੇ ਦੀ ਸਮਝ ਨਹੀਂ ਆਉਂਦੀ ਤਾਂ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਜੇ ਕਿਸੇ ਦੇ ਦਿਲ ਦੁਖਾਉਣ ਵਾਲੀ ਗੱਲ ਕੋਈ ਕਹੀ ਵੀ ਜਾਂਦੀ ਆ, ਆਪਦਾ ਛੋਟਾ ਜਾਂ ਵੱਡਾ ਭਰਾ ਜਾਣ ਕੇ ਮਾਫ ਕਰਿਆ ਕਰੋ, ਠੀਕ ਆ। ਮਿਲਦੇ ਹਾਂ ਜਲਦੀ ਕਿਸੇ ਵੀਡੀਓ ਦੇ ਵਿੱਚ ਹੋਰ, ਧੰਨਵਾਦ।